ਸਤਿ ਸ਼੍ਰੀ ਅਕਾਲ ਦੋਸਤੋ, ਕੀ ਗਰਮੀ ਤੋਂ ਤੁਸੀਂ ਵੀ ਹੋ ਪਰੇਸ਼ਾਨ? ਤੁਸੀਂ ਵੀ ਚਾਹੁੰਦੇ ਹੋ ਗਰਮੀਆਂ ਤੋਂ ਰਾਹਤ ਅਤੇ ਚਾਹੁੰਦੇ ਹੋ ਘੱਟ ਰੇਟਾਂ ਦੇ ਵਿੱਚ ਵਧੀਆ ਕੁਆਲਿਟੀ ਦਾ ਤੇ ਕੋਟਨ ਦਾ ਕੱਪੜਾ? ਤਾਂ ਆਓ, ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਐਸਡੀ ਕਾਲਜ ਵਾਲੇ ਫਾਟਕਾਂ ਦੇ ਨੇੜੇ ਗੈਂਗਸਟਰ ਲੁੱਕ ਦੇ ਕੋਲ, ਤੇ ਜਿੱਥੇ ਤੁਹਾਨੂੰ ਇਸ ਵੀਡੀਓ ਨੂੰ ਸ਼ੇਅਰ ਕਰਨ ਤੇ ਕਮੈਂਟ ਕਰਨ ਤੇ ਵਿਸ਼ੇਸ਼ ਤੌਰ ਤੇ ਜਿਹੜੇ ਗਿਫਟ ਦਿੱਤੇ ਜਾਣਗੇ, ਉਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਾਅਦ ਚ ਦਿਖਾਵਾਂਗੇ। ਤੇ ਕਿਹੜੀ ਵੈਰਾਈਟੀ ਸਾਡੇ ਛੋਟੇ ਵੀਰ ਵੱਲੋਂ ਜਿਹੜੀ ਗਰਮੀਆਂ ਦੇ ਵਿੱਚ ਲੋਕਾਂ ਲਈ ਸਪੈਸ਼ਲ ਤੌਰ ਤੇ ਦਿੱਤੀ ਜਾ ਰਹੀ ਹੈ ਤੇ ਗਰਮੀਆਂ ਦੇ ਵਿੱਚ ਲੋਕਾਂ ਨੂੰ ਬੜੇ ਹੀ ਘੱਟ ਰੇਟਾਂ ਦੇ ਉੱਤੇ ਸ਼ਰਟਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਆਓ, ਤੁਹਾਨੂੰ ਪਹਿਲਾਂ ਕੁਆਲਿਟੀ ਦਿਖਾਉਂਦੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਉਹਨਾਂ ਕੱਪੜਿਆਂ ਦਾ ਰੇਟ ਦੱਸਾਂਗੇ ਅਤੇ ਉਸ ਤੋਂ ਬਾਅਦ ਹੈ ਜਿਹੜਾ ਤੁਹਾਨੂੰ ਕਿਹੜੇ ਕਿਹੜੇ ਗਿਫਟ ਨੇ ਜਿਹੜੇ, ਕਿੰਨੀ ਕਿੰਨੀ ਸ਼ਾਪਿੰਗ ਦੇ ਉੱਪਰ ਕਿਹੜਾ ਗਿਫਟ ਦਿੱਤਾ ਜਾਊਗਾ, ਉਹ ਸਾਰੀ ਵੈਰਾਈਟੀ ਤੁਹਾਨੂੰ ਦਿਖਾਉਂਦੇ ਆ। ਤਾਂ ਆਓ ਚੱਲਦੇ ਆ। ਤਾਂ ਬਾਈ ਜੀ, ਕਿਹੜੀ ਕਿਹੜੀ ਵੈਰਾਈਟੀ ਹੈ, ਇਹਦੇ ਵਿੱਚ ਕਿਹੜਾ ਕਿਹੜਾ ਰੇਟ ਹੈ?
ਸਾਰੇ ਹਜ਼ਾਰ ਦੇ ਪੀਸ ਨੇ, ਡ੍ਰੌਪ ਸ਼ੋਲਡਰ ਟੀ-ਸ਼ਰਟ ਆ ਸਾਰੀ ਇਹ ਜੀ, ਲੰਬੀ ਬਾਜੂ ਵਾਲੀ।
ਜਿਸ ਤਰ੍ਹਾਂ ਇਹ ਗੋਲ ਗਲੇ ਵਾਲੀ ਹੈਗੀ।
ਹਾਂਜੀ, ਇਹ ਸਾਰੀ ਰਿਬ ਵਧੀਆ ਲੱਗੀ ਹੋਊਗੀ, ਰਿਬ ਦਾ ਮਟੀਰੀਅਲ ਵਧੀਆ ਹੋਊਗਾ, ਠੀਕ ਹੈ ਜੀ। ਕੁਆਲਿਟੀ ਪੂਰੀ ਇੱਕ ਨੰਬਰ ਕੁਆਲਿਟੀ ਹੋਊਗੀ।
ਸ਼ੇਪ ਵੀ ਗੱਲ
ਮੈਨੂੰ ਜੀ ਕਾਲਰ ਟੀ-ਸ਼ਰਟ ਸਾਰੀ ਇੱਧਰ ਡਿਸਪਲੇ ਲੱਗੀ ਹੋਈ ਹੈ ਕਿ ਕਾਲਰ ਟੀ-ਸ਼ਰਟ ਸਾਰੀ ਗੋਲ ਗਲੇ।
ਸਾਰੀ ਗੋਲ ਗਲੇ ਵਾਲੀ ਹੈ? ਕੀ ਕੀਮਤ ਕੱਢੀ ਤੁਸੀਂ?
ਇਹ ਹਜ਼ਾਰ ਦੇ ਤਿੰਨ ਪੀਸ ਜੀ।
ਮਤਲਬ ਜਿਹੜਾ ਮਰਜ਼ੀ ਆ ਜੇ?
ਜਿਹੜਾ ਮਰਜ਼ੀ ਆ, ਉਹਨੂੰ ਹਜ਼ਾਰ ਦੇ ਤਿੰਨ ਮਿਲਣਗੇ ਜੀ।
ਓਕੇ।
ਜਿਹੜਾ ਹਜ਼ਾਰ ਜਿਹੜਾ ਸ਼ੇਅਰ ਕਰਕੇ ਆਊਗਾ, ਉਹਨੂੰ ਲਾਈਕ ਲਾਈਕ ਕਮੈਂਟ ਕਰਕੇ ਆਊਗਾ, ਉਹਨੂੰ ਇੱਕ ਫ੍ਰੀ ਦਿੱਤੇ ਜਾਣਗੇ।
ਠੀਕ ਹੈ। ਪੱਕਾ ਦਿੱਤੇ ਜਾਣਗੇ ਬਾਈ?
ਹਾਂਜੀ, ਪੱਕਾ, ਸਾਰਿਆਂ ਨੂੰ ਦਿੱਤੇ ਜਾਣਗੇ ਜਿਹੜੇ ਸ਼ੇਅਰ ਕਰਕੇ ਆਊਗਾ, ਹਜ਼ਾਰ ਦੀ ਸ਼ਾਪਿੰਗ ਕਰਕੇ ਲੈ ਕੇ ਆਊਗਾ।
ਕਿੰਨੇ ਦਾ ਇਹ?
ਇਹ ਇੱਧਰ ਸੌ ਰੁਪਏ ਦਾ ਵੇਚਦੇ ਆ ਜੀ।
Okay.
ਇਹ ਵੀਡੀਓ ਨਾਲ ਸ਼ੇਅਰ ਕੀਤਾ ਜਾਊਗਾ।
ਠੀਕ ਹੈ।
ਟੀ-ਸ਼ਰਟ ਤੇ ਵੀ ਆਫਰ ਦੇ ਰਹੇ ਆਪਾਂ, ਇੱਧਰ ਵੀ ਫ੍ਰੀ ਦੇ ਰਹੇ ਨਾਲ।
ਠੀਕ ਹੈ। ਜਿਹੜੇ ਨਾਲ ਹੋਰ ਗਿਫਟ ਪਏ ਨੇ?
ਜਿਹੜਾ ਪੰਜ ਦੇ ਜਿਹੜਾ ਪੰਜ ਦੀ ਸ਼ਾਪਿੰਗ ਕਰਕੇ ਆਊਗਾ, ਉਹਨੂੰ ਆਪਾਂ ਇਹ ਫ੍ਰੀ ਦਿੱਤਾ ਜਾਊਗਾ।
ਠੀਕ ਹੈ।
ਨਾਲ ਏਅਰਪੋਡ ਵੀ ਦਿੱਤੇ ਜਾਣਗੇ।
ਓਕੇ, ਇਹ ਹਰੇਕ ਨੂੰ ਦਿੱਤੇ ਜਾਣਗੇ ਭਾਜੀ?
ਹਰੇਕ ਨੂੰ ਭਾਜੀ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਹੋਰ ਕਿਹੜੀ ਕਿਹੜੀ ਵੈਰਾਈਟੀ ਆ, ਉਹ ਵੀ ਦਿਖਾਓ ਸਾਨੂੰ।
ਆ ਭਾਈ ਜੀ, ਸਾਰੀ ਕਾਲਰ ਟੀ-ਸ਼ਰਟ, ਜਿਵੇਂ ਮੈਂ ਤਾਂ ਕਾਲਰ ਟੀ-ਸ਼ਰਟ ਜਿਹਨਾਂ ਨੇ ਬੈਕ
ਇਹ ਰੇਟ ਕੀ ਹੈ ਭਾਜੀ?
ਇਹ ਹਜ਼ਾਰ ਦੇ ਤਿੰਨ ਭਾਜੀ ਇਹ ਵੀ।
ਇਹ ਵੀ ਹਜ਼ਾਰ ਦੀ?
ਇਹ ਵੀ ਹਜ਼ਾਰ ਦੇ ਤਿੰਨ ਦਾ।
ਜਿਹੜਾ ਮਰਜ਼ੀ ਲੈ ਆ ਕੇ।
ਜਿਹੜਾ ਮਰਜ਼ੀ ਲੈ ਲੈ ਵੀਰੇ ਆ ਕੇ।
ਕੱਪੜੇ ਦੀ ਗਾਰੰਟੀ ਹੈ ਭਾਜੀ ਪੂਰੀ?
ਕੱਪੜੇ ਦੀ ਗਾਰੰਟੀ ਹੋਊ, ਕੱਪੜਾ ਖਰਾਬ ਨਹੀਂ ਹੁੰਦਾ ਜੀ।
ਇਹ ਤਾਂ ਨਹੀਂ ਹੈਗਾ ਜਿਵੇਂ ਆਪਾਂ ਵੀਡੀਓ ਬਣਾ ਰਹੇ, ਕਈ ਵਾਰ ਆਪਾਂ ਸਾਥੀ ਜੀ ਦੇਖ ਕੇ ਕਹਿੰਦੇ ਆ।
ਭਾਜੀ, ਜੇ ਸ਼ਰਿੰਕ ਹੋ ਗਿਆ, ਉਹਦੀ ਗਾਰੰਟੀ ਅਸੀਂ ਦਵਾਂਗੇ, ਰੰਗ ਫੇਡ ਦੀ ਗਾਰੰਟੀ ਕੋਈ ਨਹੀਂ।
ਪਿਓਰ ਕਾਟਨ ਚ?
ਪਿਓਰ ਕੋਟਨ, ਪਿਓਰ ਕੋਟਨ ਦੀ ਗਾਰੰਟੀ ਹੋਊ।
ਹਜ਼ਾਰ ਦੀ ਤਿੰਨ ਸ਼ਰਟਾਂ।
ਹਜ਼ਾਰ ਦੇ ਤਿੰਨ ਪੀਸ।
ਵੈਰਾਈਟੀ ਸਾਰੀ ਆ ਸਾਰੀ।
ਸਾਰੀ ਵੈਰਾਈਟੀ ਭਾਜੀ ਸਾਰੀ ਲੱਗੀ।
ਤਾਂ ਜਿਹੜੀ ਮਰਜ਼ੀ ਵੈਰਾਈਟੀ, ਜਿਹੜੀ ਮਰਜ਼ੀ ਸ਼ਰਟ ਆ ਤੇ ਜਿਹੜੀ ਮਰਜ਼ੀ।
ਜਿਹੜੇ ਮਰਜ਼ੀ ਲੈ ਲਓ, ਤਿੰਨ ਪੀਸ ਹਜ਼ਾਰ ਦੇ ਤਿੰਨ, ਜਿਹੜੇ ਮਰਜ਼ੀ ਲੈ ਲਓ।
ਤਾਂ ਲਓ ਵੀ ਦੋਸਤੋ, ਜਿਹੜਾ ਵੀ ਵੀਰ ਹੈ ਜਿਹੜਾ ਹਜ਼ਾਰ ਦੀਆਂ ਤਿੰਨ ਸ਼ਰਟਾਂ ਲੈਣਾ ਚਾਹੁੰਦਾ ਤੇ ਗਰਮੀ ਤੋਂ ਰਾਹਤ ਪਾਉਣਾ ਚਾਹੁੰਦਾ ਤੇ ਘੱਟ ਰੇਟ ਦੇ ਵਿੱਚ ਚਾਹੁੰਦਾ ਕਿ ਗਰਮੀ ਦੇ ਵਿੱਚ ਕੱਪੜੇ ਦੀ ਵੈਰਾਈਟੀ ਜਿਹੜੀ ਖਰੀਦੀ ਜਾਵੇ, ਤਾਂ ਅੱਜ ਹੀ ਪਹੁੰਚੋ ਐਸਡੀ ਕਾਲਜ ਵਾਲੇ ਫਾਟਕ ਨੇ ਜਿਹੜੇ, ਉਹਦੇ ਬਿਲਕੁਲ ਸਾਹਮਣੇ, ਬਿਲਕੁਲ ਨੇੜੇ ਹੈਗਾ। ਸੌਖਾ ਐਡਰੈਸ ਹੈ ਗੈਂਗਸਟਰ ਲੁੱਕ ਤੇ ਤੁਹਾਨੂੰ ਨਾਲ ਹੈ ਜਿਹੜਾ ਸਾਡਾ ਵੀਰ ਵੀਰ ਦੇ ਹੀ ਰਿਹਾ ਹੈਗਾ। ਜੇ ਤੁਸੀਂ ਸਾਡੇ ਵੀਰ ਦੇ ਕੋਲ ਵਧੀਆ ਸ਼ਾਪਿੰਗ ਕਰੋਗੇ, ਨਾਲ ਤੁਹਾਨੂੰ ਹੈੱਡਫੋਨ ਦੇਗਾ ਤੇ ਇਸ ਦੇ ਨਾਲ ਹੀ ਹੈ ਤੁਹਾਨੂੰ ਹੋਰ ਸ਼ਾਪਿੰਗ ਕਰਨ ਤੇ ਜੇ ਪੰਜ ਹਜ਼ਾਰ ਤੱਕ ਦੀ ਸ਼ਾਪਿੰਗ ਕਰਦੇ ਹੋ ਤਾਂ ਨਾਲ ਏਅਰਪੋਡ ਵੀ ਨੇ ਜਿਹੜੇ ਉਹ ਵੀਰ ਵੱਲੋਂ ਗਿਫਟ ਦੇ ਰੂਪ ਤੇ ਦਿੱਤੇ ਜਾਂਦੇ। ਤਾਂ ਭਰਾ ਦੀ ਸਭ ਤੋਂ ਪਹਿਲਾਂ ਜਿਹੜਾ ਹੈਗਾ ਸਪੋਰਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਭਰਾ ਦਾ ਜਿਹੜਾ ਹੈਗਾ, ਜੇ ਆਪਣੇ ਲਈ ਭਰਾ ਨੇ ਕਦਮ ਚੁੱਕੇ ਤਾਂ ਆਪਾਂ ਵੀ ਭਰਾ ਦੇ ਲਈ ਕਦਮ ਚੁੱਕੀਏ ਤੇ ਹਜ਼ਾਰ ਰੁਪਏ ਦੇ ਵਿੱਚ ਤਿੰਨ ਸ਼ਰਟਾਂ ਲੈਣ ਦੇ ਲਈ ਅੱਜ ਹੀ ਪਹੁੰਚੋ ਗੈਂਗਸਟਰ ਲੁੱਕ, ਐਸਡੀ ਕਾਲਜ ਵਾਲੇ ਰੇਲਵੇ ਫਾਟਕ, ਬਰਨਾਲਾ।